ਮਾਘੀ ਦੇ ਮੇਲੇ ਤੇ ਕਾਨਫਰੰਸਾਂ ਕਿੰਨੀਆਂ ਜ਼ਰੂਰੀ ਸੀਗੀਆਂ ਤੇ ਗੁਰੂ ਘਰ ਦੇ ਵਿੱਚ ਮੱਥਾ ਟੇਕਣਾ ਕਿੰਨਾ ਕੁ ਜ਼ਰੂਰੀ ਸੀਗਾ? ਜਿਹੜੇ ਪੋਸਟਰ ਲੱਗੇ ਸੀ ਉਹਨਾਂ ਤੇ ਅੱਖਰ ਕੀ ਲਿਖੇ ਹੋਏ ਸੀ, ਕੀ ਮਤਲਬ ਨਿਕਲਦਾ ਸੀਗਾ, ਇਸ ਤੇ ਆਪਾਂ ਚਰਚਾਵਾਂ ਕਰਾਂਗੇ। ਸਾਡੇ ਨਾਲ ਜੁੜੇ ਨੇ ਜਸਕਰਨ ਸਿੰਘ ਮਲੂਕਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ? ਠੀਕ ਹੋ?
ਬਹੁਤ ਵਧੀਆ ਜੀ।
ਤੁਸੀਂ ਕਿਵੇਂ ਵੇਖਦੇ ਹੋ ਮਾਘੀ ਦਾ ਮੇਲਾ ਹੁਣੇ ਹੁਣੇ ਜਿਹੜਾ ਲੰਘ ਕੇ ਗਿਆ ਹਨਾ, ਜੋੜ ਮੇਲਾ, ਜਿੱਥੇ 40 ਮੁਕਤਿਆਂ ਦੀ ਯਾਦ ਵਿੱਚ ਜਿਹੜਾ ਇਹ ਜੋੜ ਮੇਲਾ ਮਨਾਇਆ ਜਾਂਦਾਗਾ, ਪੋਸਟਰ ਲੱਗੇ ਆ, ਜਿੱਥੇ ਵੱਡੀਆਂ ਵੱਡੀਆਂ ਕਾਨਫਰੰਸਾਂ ਹੋਈਆਂ ਗੀਆਂ, ਤੁਸੀਂ ਇਸ ਚੀਜ਼ ਨੂੰ ਕਿਵੇਂ ਸਮਝਦੇ ਹੋ?
ਦੇਖੋ, ਜਿਹੜੀ ਚੀਜ਼ ਜਿਹੜੇ ਕੰਮ ਲਈ ਬਣੀ ਆ, ਜੇ ਤਾਂ ਉਹਦਾ ਉਹੀ ਮਤਲਬ ਕੱਢਿਆ ਜਾਵੇ ਜਾਂ ਉਹਨੂੰ ਉਸੇ ਤਰੀਕੇ ਨਾਲ ਅਟੈਂਡ ਕੀਤਾ ਜਾਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਆ।
ਜੀ।
ਨਹੀਂ, ਮੈਂ ਤੁਹਾਨੂੰ ਸਿੱਧੀ ਗੱਲ ਇਹ ਕਹਿ ਦਿੰਦਾ ਵੀ ਨਹੀਂ ਤਾਂ ਐਵੇਂ ਇੱਕ ਜਿਵੇਂ ਭੇਡਾਂ ਵਾਲਾ ਕੰਮ ਹੋ ਜਾਂਦਾ, ਇਸ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਠੀਕ ਆ, ਤੁਸੀਂ ਇਹ ਸੋਚੋ ਵੀ ਹੁਣੇ ਹੁਣੇ ਸ਼ਹੀਦੀ ਦਿਹਾੜਾ ਜਿਹੜਾ ਹੈਗਾ ਫਤਿਹਗੜ੍ਹ ਸਾਹਿਬ ਲੰਘ ਕੇ ਗਿਆ।
ਜੀ।
ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜਦੋਂ ਇਹ ਕਹਿ ਲਈਏ ਕਿ ਦਸਵੇਂ ਪਾਤਸ਼ਾਹ ਸ਼੍ਰੀ ਅਨੰਦਪੁਰ ਸਾਹਿਬ ਛੱਡਦੇ ਆ ਤੇ ਜਦੋਂ ਤੱਕ ਸਰਹੰਦ ਦੀ ਸਭਾ ਸਮਾਪਤ ਨਹੀਂ ਹੋ ਜਾਂਦੀ ਉਦੋਂ ਤੱਕ ਜਿਹੜੇ ਸੱਚਮੁੱਚ ਹੀ ਧਰਮੀ ਲੋਕ ਨੇ ਜਾਂ ਇਨਸਾਨੀਅਤ ਦੀ ਗੱਲ ਕਰਨ ਵਾਲੇ ਲੋਕ ਨੇ ਜਾਂ ਜਿਨ੍ਹਾਂ ਨੂੰ ਸੱਚਮੁੱਚ ਦੁੱਖ ਆ ਪਰਿਵਾਰ ਵਿਛੋੜੇ ਦਾ, ਜਾਂ ਆਪਾਂ ਇਹ ਕਹਿ ਲਈਏ ਕਿ ਜਿਨ੍ਹਾਂ ਦੀਆਂ ਕੁਰਬਾਨੀਆਂ ਤੇ ਅਸੀਂ ਜਿਉਂਦੇ ਫਿਰਦੇ, ਜਿਨ੍ਹਾਂ ਨੇ ਸਾਨੂੰ ਆ ਵੱਖਰਾ ਸਰੂਪ ਦਿੱਤਾ, ਉਸ ਹਰ ਸੀਨੇ ਦੇ ਵਿੱਚ ਇੱਕ ਦਰਦ ਹੁੰਦਾ, ਉਸ ਹਰ ਇੱਕ ਸੀਨੇ ਦੇ ਵਿੱਚ ਇੱਕ ਬੈਰਾਗ ਹੁੰਦਾ, ਜਿਹੜਾ ਕਿ ਲੋਕ ਛਾਂ ਕਰਕੇ ਉਹ ਦਿਨ ਲੰਘਾਉਂਦੇ ਆ, ਕੋਈ ਪ੍ਰੋਗਰਾਮ ਨਹੀਂ ਕਰਦੇ, ਕੋਈ ਕੁਛ ਨਹੀਂ ਕਰਦੇ।
ਜੀ, ਜੀ, ਜੀ ਜੀ। ਜੀ।
ਇੰਨੀ ਕੁ ਜ਼ਿਆਦਾ ਮਹਾਨਤਾ ਹੁੰਦੀ ਆ ਸ਼੍ਰੀ ਅਨੰਦਪੁਰ ਸਾਹਿਬ ਛੱਡਣ ਤੋਂ ਲੈ ਕੇ ਸਰਹੰਦ ਫਤਿਹ ਦਿਵਸ ਤੱਕ।
ਜੀ।
ਤੁਸੀਂ ਇਹ ਚੀਜ਼ ਸੋਚੋ।
ਜੀ।
ਹੁਣ ਉਸ ਤੋਂ ਕੁਝ ਦਿਨਾਂ ਬਾਅਦ ਹੀ, ਸਿਰਫ 12 ਦਿਨਾਂ ਦਾ ਫਰਕ ਪੈਂਦਾ, 26, 27, 28 ਤੱਕ ਹੁੰਦਾ ਸਭਾ, ਆਪਾਂ 30 ਤੱਕ ਚੱਲਦਾ ਰਹਿੰਦਾ ਸਮਾਗਮ, ਠੀਕ ਆ।
ਜੀ, ਜੀ,
ਉਸ ਤੋਂ ਬਾਅਦ ਲੋਹੜੀ ਹੁੰਦੀ ਆ ਕੋਈ 12 ਤਰੀਕ ਜਾਂ 13, ਇੰਨੀ 15 ਦਿਨਾਂ ਦਾ ਫਰਕ ਮੰਨ ਲਓ।
ਜੀ।
ਮਾਘੀ 15 ਦਿਨਾਂ ਬਾਅਦ ਹੁੰਦੀ ਆ।
ਜੀ।
ਹੁਣ ਮਾਘੀ ਦਾ ਮਤਲਬ ਕੀ ਆ, ਪਹਿਲਾਂ ਇਹ ਦੇਖੋ।
ਜੀ ਬਿਲਕੁਲ।
ਤੁਸੀਂ ਇਹ ਚੀਜ਼ ਸੋਚੋ, ਆਪਾਂ 12 ਮਾਹਾਂ ਦੀ ਬਾਣੀ ਵੀ ਪੜ੍ਹਦੇ ਆ, ਜਿੱਥੇ ਕਥਾ ਵਿਚਾਰਾਂ ਹੁੰਦੀਆਂ ਨੇ, ਗੁਰੂ ਘਰ ਦੇ ਗ੍ਰੰਥੀ ਵਜ਼ੀਰ ਕਥਾਵਾਚਕ ਸਾਨੂੰ
ਸਮਝਾਉਂਦੇ ਆ। ਆਪਾਂ ਹਰ ਰੋਜ਼ ਵਾਂਗੂ ਜਿਹੜਾ ਲਾਈਵ ਟੈਲੀਕਾਸਟ ਦੇਖਦੇ ਆ ਅੰਮ੍ਰਿਤਸਰ, ਤਕਰੀਬਨ ਹਰੇਕ ਘਰ ਦੇ ਵਿੱਚ ਗੁਰਬਾਣੀ ਸਵੇਰ ਸਵੇਰ ਚੱਲਦੀ ਹੈ, ਗੁਰਬਾਣੀ ਹਰ ਰੋਜ਼ ਵਾਂਗੂ ਸਵੇਰ ਚੱਲਦੀ ਹੈ, ਠੀਕ ਹੈ। ਤਾਂ ਲੋਕਾਂ ਨੂੰ ਇਸ ਚੀਜ਼ ਦਾ ਮਤਲਬ ਸਮਝ ਆਉਂਦਾਗਾ ਹਨਾ। ਤਾਂ ਵੇਖੋ ਕੀ ਹਾਲ ਹੋ ਰਿਹਾਗਾ ਇਸ ਟਾਈਮ, ਪੰਜਾਬੀ ਨੂੰ ਸਮਝ ਨਹੀਂ ਹੋ ਰਹੀ।
ਆਪਾਂ ਉਹੀ ਗੱਲ ਕਰ ਰਹੇ ਹਾਂ ਵੀ 15 ਦਿਨਾਂ ਦਾ ਫਰਕ ਹੁੰਦਾ ਸਾਰਾ ਮਾਘੀ ਦੇ ਵਿੱਚ। ਹੁਣ ਮਾਘੀ ਮਨਾਈ ਕਿਉਂ ਜਾਂਦੀ ਆ? ਤੁਸੀਂ ਇਹ ਗੱਲ ਸੋਚੋ ਕਿ ਜਿਹੜੇ ਸਿੰਘ ਆਪਾਂ ਇਹ ਕਹਿ ਲਈਏ ਮੁਸੀਬਤ ਦੇ ਸਮੇਂ ਬਦਾਵਾ ਲਿਖ ਕੇ ਦੇ ਆਏ ਸੀ ਵੀ ਅਸੀਂ ਤੇਰੇ ਸਿੰਘ ਨਹੀਂ, ਅਸੀਂ ਤੇਰੇ ਚੇਲੇ ਨਹੀਂ, ਜਾਂ ਅਸੀਂ ਤੇਰੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ। ਇਹ ਇਤਿਹਾਸ ਦੱਸਦਾ, ਠੀਕ ਆ, ਇਤਿਹਾਸ ਇਹ ਗੱਲ ਦੱਸਦਾ। ਇੱਥੇ ਆ ਕੇ ਉਹਨਾਂ ਲੋਕਾਂ ਨੇ ਇਹ ਸੋਚਿਆ ਵੀ ਨਹੀਂ, ਗੁਰੂ ਸਾਹਿਬ ਦਾ ਸਾਥ ਦੇਣਾ ਚਾਹੀਦਾ ਸੀ। ਕਿਉਂ? ਕਿਉਂਕਿ ਉਦੋਂ ਉਹਨਾਂ ਦੇ ਘਰਾਂ 'ਚ ਜਿਹੜੀਆਂ ਬੀਬੀਆਂ ਬੈਠੀਆਂ ਸੀ, ਉਹ ਅਣਖਾਂ ਵਾਲੀਆਂ ਸੀ, ਉਹ ਜ਼ਮੀਰਾਂ ਵਾਲੀਆਂ ਸੀ। ਉਹਨਾਂ ਨੇ ਸਿੱਧੀ ਗੱਲ ਕਹੀ ਭਾਈ ਮਹਾ ਸਿੰਘ ਵਰਗਿਆਂ ਨੂੰ, ਐਂ ਦੱਸਦਾ ਇਤਿਹਾਸ ਦੱਸਦਾ, ਜਿਵੇਂ ਆਪਾਂ ਸੁਣਦੇ ਆਂ ਵੀ ਐ ਚੂੜੀਆਂ ਮਾਰੀਆਂ ਵੀ ਆਹ ਪਾ ਲਓ, ਤੁਸੀਂ ਗੁਰੂ ਨੂੰ ਛੱਡ ਕੇ ਆ ਗਏ।
ਬਿਲਕੁਲ।
ਤੁਸੀਂ ਸੋਚੋ, ਗੁਰੂ ਨੂੰ ਛੱਡ ਕੇ ਆ ਗਏ, ਐਡੇ ਤੁਸੀਂ ਅਕਿਰਤਘਣ ਹੋ ਗਏ, ਐਡੀ ਤੁਹਾਡੀ ਹੀਨਤਾ ਹੋ ਗਈ, ਸ਼ਰਮ ਮੰਨੀ। ਉਦੋਂ ਮੁੜ ਕੇ ਉਹ ਮੌਕਾ ਲੱਭਦੇ ਰਹੇ, ਕਿਵੇਂ ਕਿਵੇਂ। ਖਦਰਾਣੇ ਦੀ ਢਾਬ ਸੀ।
ਬਿਲਕੁਲ।
ਪੁਰਾਣਾ ਨਾਮ ਇਹੀ ਸੀ ਖਦਰਾਣੇ ਢਾਬ ਕਿਹਾ ਜਾਂਦਾ 40 ਮੁਕਤੇ ਜਿਹੜੇ 40 ਉਹ ਸਿੰਘ ਸ਼ਹੀਦ ਹੋਏ, ਉਹ ਇੱਥੇ ਮੁਕਤੇ ਖਦਰਾਣੇ ਦੀ ਢਾਬ ਤੇ ਗੁਰੂ ਸਾਹਿਬ ਦੇ ਲਈ ਜੰਗ ਲੜਦਿਆਂ ਲੜਦਿਆਂ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ।
ਜੀ। ਜੀ।
ਤੇ ਉਹ ਸ਼ਹਾਦਤਾਂ ਜਦੋਂ ਕੋਈ ਘਰ ਦੇ ਵਿੱਚ ਆਪਾਂ ਕਹਿੰਦੇ ਆ ਜਿਹਦੀ ਮੌਤ ਹੋ ਗਈ ਉਹਦੀ ਸਾਲ ਬਾਅਦ ਆਪਾਂ ਬਰਸੀ ਮਨਾਉਣੀ ਆ ਚਾਹੇ ਉਹ ਲੀਡਰਾਂ ਦੇ ਘਰੇ ਕੋਈ ਮਰਿਆ, ਚਾਹੇ ਲੀਡਰਾਂ ਦੇ ਚਮਚਿਆਂ ਦੇ ਘਰੇ ਕੋਈ ਮਰਿਆ, ਚਾਹੇ ਸਾਡੇ ਆਮ ਲੋਕਾਂ ਦੇ ਘਰਾਂ 'ਚ ਕੋਈ ਮਰਿਆ, ਜਦੋਂ ਅਸੀਂ ਬਰਸੀ ਮਨਾਉਣੇ ਆ ਅਫਸੋਸ ਹੁੰਦਾ ਕਹਿੰਦੇ ਵੀ ਭਾਈ ਜੀ ਹੁਣ ਕਦੇ ਜੇ ਹੁਣ ਇਹ ਗੱਲ ਸੁਣੋ ਵੀ ਕਿਸੇ ਦੇ ਆਪਾਂ ਮਰਗ ਦੇ ਭੋਗ ਤੇ ਜਾ ਵੜ ਗਏ, ਬਰਸੀ ਤੇ ਜਾ ਵੜ ਗਏ, ਉੱਥੇ ਜਾ ਕੇ ਆਪਾਂ ਲੱਗ ਜੀਏ ਵੀ ਹਾਂ ਸਾਨੂੰ ਜਿਤਾਇਓ ਬਾਈ ਇਸ ਵਾਰ ਆ, ਸਾਨੂੰ ਯਾਰ ਵੀਰ ਬੰਦਾ ਮਿੰਨਤਾ ਯਾਰ, ਸਾਨੂੰ ਵੋਟ ਪਾਇਓ ਯਾਰ, ਸਾਡੇ ਤੋਂ ਤਾਂ ਗਲਤੀ ਹੋ ਗਈ, ਮੇਰਾ ਵੀਰ ਸਾਨੂੰ ਵੋਟ ਪਾਇਓ।
ਜੀ, ਜੀ, ਅਫਸੋਸ ਜੀ।
ਤੇ ਜਿਹਦੇ ਪਰਿਵਾਰ ਦੀ ਬਜ਼ੁਰਗ ਦੀ ਜਾਂ ਕਿਸੇ ਵੀ ਬੰਦੇ ਦੇ ਘਰੇ ਬਰਸੀ ਤੇ ਗਏ ਆ, ਸਮਾਗਮ ਤੇ ਗਏ ਆ ਅਸੀਂ, ਹਨਾ, ਉਹ ਉੱਠ ਕੇ ਕਹਦੇ ਯਾਰ ਸ਼ਰਮ ਮੰਨ ਯਾਰ, ਮੇਰੇ ਪਿਓ ਦੀ ਬਰਸੀ ਆ ਯਾਰ, ਮੇਰੇ ਦਾਦੇ ਦੀ ਬਰਸੀ ਆ ਯਾਰ, ਤੂੰ ਇੱਥੇ ਆ ਕੇ ਆਪਦੀਆਂ ਲੈਕਚਰਾਂ, ਆਪਦੀਆਂ ਪਾਰਟੀਆਂ ਦੇ ਗੱਲਾਂ ਦੱਸਣ ਲੱਗ ਗਿਆ। ਉਹੀ ਕੁਛ ਸਾਡੇ ਲੀਡਰਾਂ ਨੇ ਕੀਤੀ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਾਨਫਰੰਸਾਂ ਹੁੰਦੀਆਂ ਸੀ, ਬੰਦ ਕਰਾਈਆਂ।
ਬਿਲਕੁਲ।
ਚੰਗਾ ਸਿੱਟਾ ਨਿਕਲਿਆ ਕਿ ਮਾੜਾ? ਚੰਗਾ ਨਿਕਲਿਆ।
ਚੰਗਾ ਨਿਕਲਿਆ।
ਇਹ ਇੱਥੇ ਹੁਣ ਇਸ ਵਾਰ ਹੋਈਆਂ ਨੇ, ਆਪਣਾ ਨਵੀਂ ਪਾਰਟੀ ਬਣੀ ਜਾਂ ਅਕਾਲੀ ਦਲ ਦੀ ਕਾਨਫਰੰਸ ਇੱਥੇ ਹੋਈ ਆ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ, ਜਿੰਨੇ ਲੋਕ ਉੱਥੇ ਗਏ ਨੇ ਉਹਨਾਂ ਚੋਂ ਕਿੰਨਿਆਂ ਨੇ ਗੁਰੂ ਘਰ ਦੇ ਵਿੱਚ ਨਮਸਕਾਰ ਕੀਤੀ ਆ ਤੇ ਕਿੰਨਿਆਂ ਨੇ ਜਿਹੜਾ ਹੈਗਾ ਉੱਥੇ ਲੀਡਰਾਂ ਦੇ ਇਕੱਲੇ ਨਾਅਰੇ ਲਾਏ ਆ, ਉੱਥੇ ਤੰਗ ਹੁੰਦੇ ਰਹੇ ਪਰ ਗੁਰੂ ਸਾਹਿਬ ਨੂੰ ਜਾ ਕੇ ਸਜਦਾ ਨਹੀਂ ਕੀਤਾ।
ਬਿਲਕੁਲ ਤੁਹਾਡੀ ਗੱਲ ਤੇ ਸਹਿਮਤ ਹਾਂ ਮੈਂ। ਵੇਖੋ ਇੱਕ ਚੀਜ਼ ਹੋਰ, ਜਿੱਥੇ ਜਿਹੜੇ ਉਹਨਾਂ ਦੇ ਬੰਦੇ ਸੀ, ਬੀਬੀਆਂ ਦੇ ਬੰਦੇ ਸੀਗੇ ਹਨਾ, ਉਹਨਾਂ ਨੇ ਕਿਹਾ ਸੀ, ਭਾਈ ਸੀਗੇ, ਉਹ ਕਹਿੰਦੇ ਬੀਬੀਆਂ ਨੇ ਕੀ ਕਿਹਾ, ਕਹਿੰਦੇ ਤੁਸੀਂ ਚੂੜੀਆਂ ਪਾ ਕੇ ਘਰੇ ਬਹਿ ਜਾਓ, ਅਸੀਂ ਜਾਵਾਂਗੇ, ਅਸੀਂ ਜਾਵਾਂਗੇ ਜੰਗ ਦੇ ਵਿੱਚ ਲੜਾਂਗੇ। ਤਾਂ ਕੁਝ ਬੀਬੀਆਂ ਜਿਹੜੀਆਂ ਹੈਗੀਆਂ ਜਾ ਕੇ ਜੰਗ ਦੇ ਵਿੱਚ ਲੜੀਆਂ ਵੀ ਆ, ਠੀਕ ਹੈ। ਤਾਂ ਇਸ ਚੀਜ਼ ਦਾ ਬੜਾ ਇੱਕ ਹੌਸਲਾ ਮਿਲਿਆ, ਠੀਕ ਹੈ,
ਜ਼ਮੀਰ ਜਗਾਈ ਨਾ ਉਹਨਾਂ ਨੇ ਵੀ ਸ਼ਾਇਦ ਇਹਨਾਂ ਨੂੰ ਹਲੂਣਾ ਹੀ ਇਸ ਤਰੀਕੇ ਨਾਲ ਵੱਜੂ।
ਬਿਲਕੁਲ, ਉਹਨਾਂ ਦੇ ਮਨਾਂ ਦੇ ਵਿੱਚ ਘਰੇ ਬੈਠਣ ਦੇ ਵਿੱਚ ਕੀ ਖਿਆਲ ਚੱਲਦੇ ਹੋਣਗੇ, ਤਾਂ ਹੀ ਘਰਾਂ ਦੇ ਵਿੱਚੋਂ ਨਿਕਲ ਕੇ ਫੇਰ ਦੁਬਾਰਾ ਗਏ ਆ ਨਾ।
ਬਿਲਕੁਲ।
ਹਾਂ, ਤਾਂ ਫਿਰ ਵੇਖੋ ਇੱਕ ਚੀਜ਼ ਹੋਰ, ਜਿੱਥੇ ਗੁਰੂ ਸਾਹਿਬ ਨੂੰ ਉਹਨਾਂ ਨੇ ਪਤਾ ਲੱਗਿਆ ਵੀ ਗੁਰੂ ਸਾਹਿਬ ਨੇ ਦੁਬਾਰਾ ਜਿਹੜਾ ਹੈਗਾ ਮੁਕਤਸਰ ਦੀ ਧਰਤੀ ਤੇ ਆਉਣਾ ਹੈ ਨਾ, ਤਾਂ ਉੱਥੇ ਜਾ ਕੇ ਜਿਹੜਾ ਹੈਗਾ ਜਦੋਂ ਸ਼ਹੀਦੀਆਂ ਪਾਈਆਂ ਗਈਆਂ ਨਾ, ਤਾਂ ਜਿੱਥੋਂ ਉੱਥੇ ਜਾ ਕੇ ਜਦੋਂ ਸ਼ਹੀਦੀਆਂ ਪਾਈਆਂ, ਮਹਾ ਸਿੰਘ ਸੀਗਾ, ਭਾਈ ਮਹਾ ਸਿੰਘ ਬਦਾਵਾ ਹਨਾ, ਗੁਰੂ ਸਾਹਿਬ ਦੇ ਅੱਗੇ ਬੇਨਤੀ ਕੀਤੀ।
ਮਹਾ ਸਿੰਘ, ਬਦਾਵਾ ਪਾੜਿਆ,
ਉਸ ਟਾਈਮ ਉਹਨਾਂ ਦੀ ਹਾਲਤ ਕਿੰਨੀ ਨਾਜ਼ੁਕ ਸੀ ਹਨਾ। ਤਾਂ ਉਸ ਟਾਈਮ ਜਿਹੜਾ ਹੈਗਾ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਗੁਰੂ ਸਾਹਿਬ ਸਾਡੇ ਤੋਂ ਗਲਤੀ ਹੋ ਗਈ ਹੈ। ਠੀਕ ਹੈ।
ਇੱਕ ਸਿੱਧੀ ਸਿੱਧੀ ਸਪਸ਼ਟ ਗੱਲ ਆ ਰਮਨ ਜੀ, ਇਹਦੇ ਵਿੱਚ ਆਪਾਂ ਜੇ ਬਾਹਲੀ ਡੂੰਘਾਈ 'ਚ ਵੀ ਨਾ ਜਾਈਏ ਕਿ ਖਦਰਾਣੇ ਦੀ ਢਾਬ ਨੂੰ ਨਾਮ ਕਾਹਦਾ ਮਿਲਿਆ? ਸ਼੍ਰੀ ਮੁਕਤਸਰ ਸਾਹਿਬ।
ਜੀ।
ਜਿਹੜੇ ਉਹ 40 ਸਿੰਘਾਂ ਨੇ ਗਲਤੀ ਕੀਤੀ, ਹੋਰ ਵੀ ਸਿੰਘ ਸ਼ਹੀਦ ਹੋਏ, ਉਹਨਾਂ ਨੂੰ ਕੀ ਕੀਤਾ ਗੁਰੂ ਸਾਹਿਬ ਨੇ? ਮੁਕਤੀ ਦੇ ਦਿੱਤੀ, ਮਾਫ ਕਰਤਾ।
ਜੀ।
ਤੁਸੀਂ ਇਹ ਚੀਜ਼ ਸੋਚੋ।
ਹਾਂ ਜੀ, ਬਿਲਕੁਲ। ਤੇ ਇੱਕ ਚੀਜ਼ ਹੋਰ, ਜਿੱਥੇ ਹੁਣ ਆਪਣੇ ਲੀਡਰਾਂ ਨੇ ਕੀ ਕੀਤਾ ਹੈਗਾ, ਬੈਨਰ ਲਾਏ ਵੱਡੇ ਵੱਡੇ, ਠੀਕ ਹੈ, ਬੈਨਰਾਂ ਤੇ ਕੀ ਲਿਖਿਆ ਗਿਆ ਕਿ ਮਾਘੀ ਦੀਆਂ ਸਾਨੂੰ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ।
ਵੇਖੋ, ਦੋ ਸ਼ਬਦ ਆ ਰਮਨ ਜੀ। ਮੈਂ ਇੱਕ ਗੱਲ ਇਹ ਵੀ ਕਹਿ ਦੇਣਾ ਕਿ ਸੋਸ਼ਲ ਮੀਡੀਆ ਤੇ ਹਨੇਰੀ ਆਈ ਵੀ ਆ, ਠੀਕ ਆ। ਉਸ ਤੋਂ ਬਾਅਦ ਸਾਡੇ ਉਹ ਤਾਂ ਸਿਆਸੀ ਬੰਦੇ ਹੋਣ, ਸਾਡੇ ਉਹ ਦੁਕਾਨਦਾਰ ਹੋਣ, ਕੋਈ ਵੀ ਬੰਦਾ ਹੋਵੇ, ਮੈਂ ਮੰਨਦਾ ਇਹ 100 ਦੇ ਵਿੱਚੋਂ 98% ਲੋਕਾਂ ਨੇ ਕੀ ਕਰਨਾ ਹੁੰਦਾ, ਨਵਾਂ ਸਾਲ, ਨਾਲ ਹੀ ਮਾਘੀ, ਨਾਲ ਹੀ ਲੋਹੜੀ, ਨਾਲ ਹੀ ਗਣਤੰਤਰਤਾ ਦਿਵਸ। ਕੀ ਹੁੰਦਾ, ਸਾਰੀਆਂ ਚੀਜ਼ਾਂ ਇਕੱਠਾ ਲਿਖ ਕੇ ਫਾਹਾ ਵੱਢਣਾ ਹੁੰਦਾ ਵੀ ਦਵਾ ਦਵ ਜਿਵੇਂ ਹੁੰਦਾ ਅਸੀਂ ਮਗਰ ਨਾ ਰਹਿ ਜਾਈਏ, ਐਂ ਫੋਟੋ ਕਰਾ ਲੈਣੀ ਹੈ, ਕਿਸੇ ਨੂੰ ਕੋਈ ਪਤਾ ਨਹੀਂ ਅਸੀਂ ਲਿਖ ਕੀ ਰਹੇ ਹਾਂ। ਜਿਹੜਾ ਮਾਘੀ ਦਾ ਮੇਲਾ ਉਹਨਾਂ 40 ਮੁਕਤਿਆਂ ਦੀ ਯਾਦ ਦੇ ਵਿੱਚ ਉੱਥੇ ਅਸੀਂ ਕੋਟ ਕੋਟ ਪ੍ਰਣਾਮ ਕਰਨਾ। ਅੱਜ ਸ਼ਹਿਰਾਂ ਦੇ ਵਿੱਚ ਜਾ ਕੇ ਬੱਸ ਅੱਡਿਆਂ 'ਚ ਵੇਖ ਲਓ, ਕਿਸੇ ਗਲੀ ਦੇ ਨੁੱਕਰ ਤੇ ਵੇਖ ਲਓ, ਦੁਕਾਨਦਾਰਾਂ ਦੇ ਵੇਖ ਲਓ, ਸੋਸ਼ਲ ਮੀਡੀਆ ਤੇ ਪੋਸਟਰ ਭਰੇ ਪਏ ਆ, ਮਾਘੀ ਦੀਆਂ ਲੱਖ ਲੱਖ ਵਧਾਈਆਂ ਜੀ। ਯਾਰ ਸ਼ਰਮ ਮੰਨੋ।
ਬਿਲਕੁਲ।
ਜੇ ਅਸੀਂ ਫਤਿਹਗੜ੍ਹ ਸਾਹਿਬ ਸਿਜਦਾ ਕੀਤਾ, ਉੱਥੇ ਅਸੀਂ ਇਹ ਨਿਮਰਤਾ ਸਹਿਤ ਝੁਕੇ ਆ, ਉੱਥੇ ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕੀਤਾ, ਤੇ ਇੱਥੇ ਵੀ ਤਾਂ ਸ਼ਹੀਦ ਹੋਏ ਨੇ 40 ਮੁਕਤੇ। ਇੱਥੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜੀ ਲੱਖ ਲੱਖ ਵਧਾਈਆਂ? ਇਹਦਾ ਮਤਲਬ ਪਤਾ ਕਾਸੇ ਦਾ ਨਹੀਂ, ਬਸ ਊਂ ਹੀ ਦੱਬੀ ਆਉਣੇ ਆ,
ਬਸ ਦਬੜੂ ਘੁਸਰੂ, ਦਬੜੂ ਘੁਸਰੂ। ਬਿਲਕੁਲ। ਤਾਂ ਵੇਖੋ ਇਸ ਚੀਜ਼ ਦਾ ਵੇਖੋ, ਤੁਹਾਨੂੰ ਮੈਂ ਇੱਕ ਚੀਜ਼ ਹੋਰ ਕਵਾਂ ਕਿ ਲੀਡਰ ਤਾਂ ਸਾਡੇ ਪੜ੍ਹੇ ਲਿਖੇ ਆ, ਲੀਡਰਾਂ ਨੂੰ ਤਾਂ ਆਪਾਂ ਪੜ੍ਹੇ ਲਿਖੇ ਨੂੰ ਚੁਣਿਆ ਹੈਗਾ।
ਤੁਸੀਂ ਮੰਨਦੇ ਹੋ ਰਮਨ ਜੀ ਇਹ ਗੱਲ ਪੜ੍ਹੇ ਲਿਖੇ? ਮੈਨੂੰ ਇਹ ਲੱਗਦਾ ਵੀ ਕੱਲਾ ਕਿਤਾਬੀ ਪੜ੍ਹ ਕੇ ਵੀ ਪੜ੍ਹੇ ਲਿਖੇ ਨਹੀਂ ਹੋ ਸਕਦੇ। ਹਾਂ ਠੀਕ ਆ, ਜੇ ਕਿਤੋਂ ਸਿੱਖੇ ਆ, ਪਰ ਅਸਲ ਦੇ ਵਿੱਚ ਕਹਿੰਦੇ ਹੁੰਦੇ ਪੜ੍ਹੇ ਤੇ ਕੜ੍ਹੇ 'ਚ ਫਰਕ ਹੁੰਦਾ। ਇਹਨਾਂ ਦਾ ਕੀ ਆ ਸਿਸਟਮ, ਇਹਨਾਂ ਨੇ ਚੰਗਾ ਮਾੜਾ ਕੁਛ ਨਹੀਂ ਵੇਖਣਾ। ਇੱਕ ਬੰਦੇ ਨੇ ਲਿਖ ਕੇ ਪਾਤਾ ਲੱਖ ਲੱਖ ਵਧਾਈ, ਮਗਰੇ ਦੱਬੀ ਆਉਣਾ, ਮਗਰੇ ਦੱਬੀ ਆਉਣਾ, ਮਗਰੇ ਦੱਬੀ ਆਉਣਾ। ਦੱਸੋ ਯਾਰ, ਮੂਰਖਤਾ।
ਵੇਖੋ, ਆਪਾਂ ਨੂੰ ਇਸ ਚੀਜ਼ ਦੀ ਸਮਝਣ ਦੀ ਲੋੜ ਹੈ। ਬੜਾ ਵਧੀਆ ਲੱਗਿਆ ਮਲੂਕਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਆਪਾਂ ਨੂੰ ਇਸ ਚੀਜ਼ ਦੀ ਸਮਝਣ ਦੀ ਲੋੜ ਹੈ, ਆਪਾਂ ਲਾਈ ਲੱਗ ਹੋ ਗਏ ਆ, ਠੀਕ ਹੈ। ਜਿੱਥੇ ਆਪਾਂ ਨੂੰ ਇਸ 40 ਮੁਕਤਿਆਂ ਦੀ ਧਰਤੀ ਤੇ, ਠੀਕ ਹੈ, ਜਿੱਥੇ ਆਪਾਂ ਨੂੰ 40 ਮੁਕਤਿਆਂ ਦੀ ਧਰਤੀ ਤੇ ਨਤਮਸਤਕ ਹੋਣ ਦਾ ਫਰਜ਼ ਬਣਦਾ ਸੀਗਾ, ਆਪਾਂ ਉਹ ਫਰਜ਼ ਤਾਂ ਨਿਭਾਇਆ ਨਹੀਂਗਾ। ਆਪਾਂ ਕੀ ਕੀਤਾ? ਆਪਾਂ ਉਹਨਾਂ ਦੀਆਂ ਕਾਨਫਰੰਸਾਂ 'ਚ ਗਏ, ਕੀ ਕੀਤਾ ਉੱਥੋਂ, ਕੀ ਵਾਹ ਵਾਹ ਖੱਟੀ ਆ। ਉਹ ਚੀਜ਼ਾਂ ਆਪਾਂ ਛੱਡੋ, ਆਪਾਂ ਆਪਣੇ ਗੁਰੂਆਂ ਦੀਆਂ ਸ਼ਹਾਦਤਾਂ ਨੂੰ ਯਾਦ ਕਰੀਏ, ਉਹ 40 ਮੁਕਤਿਆਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਆਪਣੇ ਲਈ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਨੇ ਆਪਣੇ ਲਈ ਪਰਿਵਾਰ ਵਾਰ ਦਿੱਤਾ।
ਆਪਾਂ ਨੂੰ ਸਮਝਣ ਦੀ ਲੋੜ ਆ। ਤੁਹਾਨੂੰ ਸਾਡਾ ਸੁਨੇਹਾ ਕਿਵੇਂ ਲੱਗਿਆ ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਇਸੇ ਤਰ੍ਹਾਂ ਜੁੜੇ ਰਹੋ PB news TV ਨਾਲ। ਮੈਂ ਹਾਂ ਰਮਨਦੀਪ ਸਿੰਘ ਸੋਢੀ, ਧੰਨਵਾਦ।